ਲੈ ਮਿੱਤਰੋ, ਹੁਣ ਤੁਸੀਂ ਆਪਣੇ ਘਰ ਨੂੰ ਹੀ ਸਰਵਿਸ ਸਟੇਸ਼ਨ ਬਣਾ ਸਕਦੇ ਹੋ। ਕਿਵੇਂ ਬਣਾ ਸਕਦੇ ਹੋਗੇ, ਬਾਈ ਆਪਣੇ ਨਾਲ ਆ ਕੇ ਪੂਰੀ ਜਾਣਕਾਰੀ ਲਵਾਂਗੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਦੱਸੋ ਬਾਈ ਜੀ, ਇਹਦੇ ਨਾਲ ਕਿਵੇਂ ਆਪਾਂ ਘਰ ਨੂੰ ਸਰਵਿਸ ਸਟੇਸ਼ਨ?
ਇਹ ਸੰਦ ਸੰਦ ਧੋਣ ਵਾਲੇ ਪੰਪ ਆ ਜੀ ਸਾਰੇ ਆਪਣੇ।
ਠੀਕ ਆ, ਮਤਲਬ ਠੀਕ ਹੈ।
ਹਾਂਜੀ ਹਾਂਜੀ, ਜੇ ਘਰੇ ਸੰਦ ਧੋਣੇ ਆਗੇ, ਦੋ ਦੀ ਮੋਟਰ ਲੱਗੀ ਵੀ ਆ, ਬਾਕੀ ਬੀਟੋ ਦਾ ਪਚੱਤਰ ਨੰਬਰ ਪੰਪ ਆ ਜੀ, ਨਾਲ ਪਾਈਪ ਦੇਵਾਂਗੇ ਤੀਹ ਫੁੱਟ, ਪੂਰੀ ਵਧੀਆ ਕਾਪਰ ਵੈਂਡਿੰਗ ਮੋਟਰ ਆ ਬਾਈ, ਆਟੋ ਕੱਟ ਲੱਗਿਆ ਵਾ।
ਲੈ ਠੀਕ ਹੈ, ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ, ਠੀਕ। ਆਟੋ ਕੱਟ ਲੱਗਿਆ ਹੋਇਆ ਹੈਗਾ।
ਹਾਂਜੀ ਹਾਂਜੀ, ਆਟੋ ਕੱਟ ਦਾ ਤਾਂ ਛਾਂਟ, ਕਈ ਵਾਰ ਛਾਂਟ ਹੋ ਜਾਂਦੀ ਹੈ ਮੋਟਰ, ਨੁਕਸਾਨ ਨਹੀਂ ਕਰਦੀ ਅਗਲੇ ਦਾ।
ਆਟੋ ਕੱਟ ਦਾ ਫਾਇਦਾ ਬਾਈ ਜੀ? ਠੀਕ ਹੈ ਜੀ, ਠੀਕ ਹੈ ਜੀ,
ਇੱਕ ਲਾਈਟ ਵੱਧ ਘੱਟ ਆ ਜਾਂਦੀ, ਮੱਚਦੀ ਨਹੀਂ ਮੋਟਰ।
ਠੀਕ ਹੈ ਜੀ। ਕੁਆਲਿਟੀ ਬਾਈ ਫੁੱਲ ਰਹੂਗੀ ਬਾਈ?
ਪੂਰੀ ਵਧੀਆ, ਕੋਈ ਪੂਰੀ ਵਧੀਆ ਇੱਕ ਨੰਬਰ ਕੁਆਲਿਟੀ ਆ ਬਾਈ।
ਠੀਕ ਹੈ ਜੀ। ਪੱਟ ਦੂ ਬਾਈ ਗਾਰਾ?
ਬਸ ਉਹਦਾ ਕਸਟਮਰ ਦੱਸੂਗਾ ਬਾਈ, ਜਿਵੇਂ ਪਹਿਲਾਂ ਗਏ ਆਪਣੇ ਪੰਪ ਉਹ ਦੱਸਦੇ ਆ, ਤੇ ਇਹਦਾ ਕਸਟਮਰ ਦੱਸੂ ਬਾਈ।
ਠੀਕ ਠੀਕ ਹੈ। ਤੇ ਪ੍ਰਾਈਜ਼ ਰਹੂਗਾ ਬਾਈ ਜੀ?
ਇਹ ਸਾਢੇ ਸੋਲਾਂ ਹਜ਼ਾਰ ਦਾ ਬਾਈ।
ਠੀਕ ਹੈ। ਇਹ ਦੋਨੇ ਸਾਢੇ ਸੋਲਾਂ ਹਜ਼ਾਰ ਦੇ ਇਹ ਹੈਗੇ ਬਾਈ ਜੀ।
ਹਾਂ, ਇਹਦੇ 'ਚ ਆਪਣੀ ਛਤਰੀ ਵਾਲਾ ਇਹਦੇ 'ਚ ਮਾਡਲ ਬਣਾਉਣਾ ਜੀ, ਉਹ ਸਾਢੇ ਅਠਾਰਾਂ ਹਜ਼ਾਰ ਦਾ ਬਣਾਉਣੇ ਅਸੀਂ ਇਹਦੇ 'ਚ।
ਠੀਕ ਹੈ ਜੀ, ਠੀਕ ਹੈ ਜੀ,
ਹਾਂਜੀ, ਇਹਦੇ 'ਚ ਐਂ ਵੀ ਇਹਦੇ ਕ੍ਰੈਪਟਨ ਦੀ ਮੋਟਰ ਲਾਈ ਵੀ ਆ, ਇਹ 'ਚ ਸਮਾਨ ਹੀ ਇਹ ਥੋੜਾ ਮਹਿੰਗਾ ਜੀ ਇਹ, ਬਾਕੀ ਹੈਵੀ ਇਹਦੇ ਨਾਲ ਪਾਈਪ ਵੀ ਪੰਜਾਹ ਫੁੱਟ ਆ ਬਾਈ, ਉਹਦੇ ਨਾਲ ਤੀਹ ਫੁੱਟ ਪਾਈਪ ਆ।
ਠੀਕ ਹੈ ਬਾਈ। ਇਹ ਮਹਿੰਗੇ ਵਾਲੇ ਆ ਗਏ ਬਾਈ ਜੀ। ਠੀਕ ਹੈ ਬਾਈ ਜੀ, ਠੀਕ ਹੈ ਜੀ। ਤੇ ਇਹਦਾ ਪ੍ਰਾਈਜ਼ ਹੈਗਾ ਬਾਈ ਜੀ?
ਇਹ ਸਾਢੇ ਅਠਾਈ ਹਜ਼ਾਰ ਦਾ ਮਾਡਲ।
ਠੀਕ ਆ ਬਾਈ ਜੀ।
ਹਾਂਜੀ।
ਬਾਕੀ ਸਕਰੀਨ ਤੇ ਨੰਬਰ ਆ ਬਾਈ, ਜੇ ਕਿਸੇ ਵੀਰ ਨੇ ਘਰ ਮੰਗਵਾਉਣਾਗਾ ਤਾਂ ਸੰਪਰਕ ਕਰ ਸਕਦੇ। ਬਾਈ ਕੋਲੇ ਹੋਰ ਵੀ ਬਹੁਤ ਕੁਛ ਹੈਗਾ, ਕਰ ਲਓ ਸੰਪਰਕ ਬਾਈ ਜੀ। ਧੰਨਵਾਦ, ਸਤਿ ਸ਼੍ਰੀ ਅਕਾਲ।